ਪਿੰਡ ਆ ਜੀ ਆਪਣਾ ਬਾਬਾ ਜੀ?
ਆਪਣਾ ਪਿੰਡ ਆ ਜੀ ਭਗਤਾ ਵੀ ਹੈ ਤੇ ਬੰਬੀਆ ਦੋ ਅਸੀਂ ਆਪਸ ਵਿੱਚ ਸਾਂਝਾ ਵਪਾਰ ਕਰਦੇ।
ਠੀਕ ਹੈ ਜੀ। ਸੇਲ ਦਾ ਕੰਮ ਕਰਦੇ ਆਪਾਂ ਜੀ?
ਹਾਂ, ਲੈ ਵੀ ਲੈਂਦੇ ਆ ਤੇ ਵੇਚ ਵੀ ਦਿੰਦੇ ਆ।
ਅੱਛਾ ਜੀ। ਆਹ ਕਿਹੜੀ ਲਾਈਨ ਚੋਂ ਆ ਜੀ?
ਇਹ ਜੀ ਰਣੀਏ ਵਾਲਾ ਜਿਹੜਾ ਘੋੜਾ ਦਿਲਬਾਗ, ਉਹ ਘੋੜੇ ਦਾ ਬੱਚਾ ਇਹ 2.75 ਸਾਲ ਦਾ, 62 ਇੰਚ ਕੱਦ ਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਇਹ ਮਾਣੂ ਕੀ, ਉਹ ਮੁੰਡੇ ਦਾ ਨਾਂ ਨਹੀਂ ਮੈਂ ਜਾਣਦਾ ਜਿਹਦੇ ਘਰੇ ਇਹਦਾ ਜਨਮ ਹੋਇਆ।
ਕਿੰਨਾ ਪ੍ਰਾਈਸ ਮੰਗਦੇ ਆਪਾਂ ਇਹਦਾ ਜੀ? ਸੇਲ ਵਾਸਤੇ ਜੀ?
ਇਹਦਾ ਜੀ ਹਾਂਜੀ, ਜੇ ਕੋਈ ਸਾਨੂੰ ਚੰਗਾ ਪ੍ਰਾਈਜ਼ ਦੇਊਗਾ ਤਾਂ ਅਸੀਂ ਵੇਚ ਵੀ ਦੇਵਾਂਗੇ, ਨਹੀਂ ਅਸੀਂ ਅੱਜ ਇਹਨੇ ਮੁੜਨਾ, ਅੱਜ ਅਸੀਂ ਲੈ ਜਾਣਾ।
ਕੀ ਪ੍ਰਾਈਸ? ਅੱਛਾ ਜੀ। ਤੇ ਆਹ ਜੀ? ਤੇ ਆਹ ਜੀ?
ਇਹ ਵਛੇਰੀਆਂ, ਇਹ ਵਛੇਰੇ ਆ ਜੀ, ਇਹ ਦੋਨੇ ਵਛੇਰੇ ਆ।
ਦੋਨੇ ਵਛੇਰੀਆਂ ਹੀ ਆ ਜੀ? ਦੋਨੇ ਵਛੇਰੇ? ਜੋੜੇ ਦਾ ਕੀ ਪ੍ਰਾਈਸ ਮੰਗਦੇ ਆ? ਕਿੰਨੇ ਕਿੰਨੇ ਟਾਈਮ ਦੇ ਆ ਜੀ?
ਇਹ ਜੋੜੇ ਦਾ ਜੀ ਅਸੀਂ ਆਪਣਾ 2 ਲੱਖ ਰੁਪਈਆ ਮੰਗਦੇ ਆ ਜੀ।
ਅੱਛਾ ਜੀ। ਕਿਹੜੇ ਲਾਈਨ ਤੋਂ ਆ ਪਤਾ ਕੁਛ ਕਿ ਨਹੀਂ ਜੀ?
ਇਹ ਜੀ ਇੱਕ ਤਾਂ ਸਿਰਗੀ ਵਾਲੇ ਘੋੜੇ ਦਾ ਬੱਚਾ, ਹਾਂਜੀ, ਤੇ ਇੱਕ ਡੋਡਾਂ ਵਾਲੇ ਉਹਨਾਂ ਦੇ ਜਿਹਨਾਂ ਦੇ ਘੋੜੇ ਆ ਜ਼ਿਆਦੇ, ਉਹਨਾਂ ਦਾ ਬੱਚਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਆ ਜੀ। ਦੋਨੇ ਜੋੜਾ ਇਕੱਠਾ ਹੀ ਦੇ ਦੋਗੇ ਜੀ?
ਹਾਂਜੀ, ਦੋਨਾਂ ਦੇ।
ਕਿੰਨੇ ਕਿੰਨੇ ਟਾਈਮ ਦੇ ਅੰਕਲ ਜੀ ਇਹ?
ਇਹ ਜੀ ਆਪਣਾ 4-5 ਮਹੀਨਿਆਂ ਦਾ, ਹਾਂ, ਆਹ 8-9 ਮਹੀਨਿਆਂ ਦਾ।
ਇੱਧਰਲਾ ਜੀ? ਠੀਕ ਆ ਜੀ। ਤੇ ਆ? ਠੀਕ ਆ। ਤੇ ਆਹ ਜੀ?
ਆਹ ਵਛੇਰੀ ਆ, ਇਹ ਹੈਗੀ ਆ ਸਿਰਗੀ ਵਾਲੇ ਘੋੜੇ ਦੀ।
ਅੱਛਾ ਜੀ। ਅੱਛਾ ਜੀ। ਇਹ ਕਿੰਨੇ ਚਿਰ ਦੀ ਹੈ ਜੀ?
ਇਹ ਜੀ 4 ਮਹੀਨਿਆਂ ਤੋਂ ਤੇ 7 ਦਿਨ 10 ਦਿਨ ਘੱਟ ਆ।
ਠੀਕ ਹੈ। ਇਹਦਾ ਕਿੰਨਾ ਪ੍ਰਾਈਸ ਮੰਗਦੇ ਆ ਜੀ?
ਇਹਦਾ ਜੀ ਅਸੀਂ ਮੰਗਦੇ ਹਾਂ ਜੀ, ਮੰਗਦੇ ਤਾਂ ਹੁਣ ਤੱਕ ਤਾਂ ਮੰਗਦੇ ਰਹੇ ਅਸੀਂ 1.10, ਹੁਣ ਇਹਦਾ 1 ਲੱਖ ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਜੀ?
ਇਹ ਆ ਜੀ, ਇਹ ਹੈਗੀ ਆ ਰੌਲੀ ਵਾਲੇ ਘੋੜੇ ਦੀ ਬੱਚੀ।
ਠੀਕ ਹੈ ਜੀ।
ਇਹਦਾ ਵੀ ਅਸੀਂ 1.20 ਮੰਗਦੇ ਸੀ, ਅੱਜ ਇਹਦਾ 1.5 ਆ ਮੁੱਲ, ਕਿਉਂਕਿ ਅੱਜ ਅਖੀਰਲਾ ਦਿਨ ਆ।
ਠੀਕ ਹੈ। ਠੀਕ ਹੈ ਜੀ। ਹਾਂਜੀ, ਅੱਜ ਅਖੀਰਲਾ ਦਿਨ ਆ ਜੀ।
ਹਾਂਜੀ,
ਤੇ ਆਹ ਜੀ ਜੋੜਾ ਜੀ?
ਇਹ ਆ ਜੀ, ਇਹ ਫੂਲੇ ਵਾਲੇ ਘੋੜੇ ਦੀਆਂ ਬੱਚੀ ਇੱਕ ਤਾਂ ਨਹੀਂ, ਇੱਕ, ਹਾਂਜੀ, ਇੱਕ ਡੋਡਾਂ ਵਾਲੇ ਦੀ।
ਦੋਨੇ ਹੀ? ਇੱਕ ਕਿਹੜੀ ਇੱਧਰਲੀ ਕਿ? ਠੀਕ ਹੈ ਜੀ। ਠੀਕ ਹੈ ਜੀ।
ਇਹ ਜੀ ਹਾਂ, ਦੋਵੇਂ ਵਛੇਰੀਆਂ।
ਵਛੇਰੀਆਂ ਜੀ ਦੋਨੇ? ਅੱਛਾ, ਇਹਦਾ ਕੀ ਪ੍ਰਾਈਸ ਮੰਗਦੇ ਆ ਜੀ?
ਇਹਨਾਂ ਦਾ ਮੁੱਲ ਕਿ ਨਿਕਲਦਾ ਜੀ ਆਪਣਾ 3-3 ਲੱਖ ਰੁਪਈਆ ਇੱਕ ਦਾ, ਇੱਕ ਦਾ ਤਾਂ।
ਦੋਨਾਂ ਦਾ ਤਿੰਨ? ਇੱਕ ਦਾ ਤਿੰਨ? ਇੱਕ ਦਾ ਤਿੰਨ, 6 ਲੱਖ ਦੋਨਾਂ ਦਾ।
ਹਾਂ, ਇਹਨਾਂ ਦੀ ਉਮਰ ਹੈ ਜਿਹੜੀ ਇਸ ਦੀ ਆ 9 ਮਹੀਨੇ, ਇਸ ਦੀ ਆ 7 ਮਹੀਨੇ।
ਹਾਂਜੀ। ਹਾਂਜੀ। ਠੀਕ ਆ ਜੀ।
ਹਾਂਜੀ, ਇਹ ਆ ਜੀ ਆਪਣੀ ਕਾਲੀ ਚੰਬੀ ਵਛੇਰੀ ਆ।
ਤੇ ਆਹ ਜੀ? ਅੱਛਾ ਜੀ।
ਇਹ ਨਕੰਦ ਵਛੇਰੀ ਆ, 60 ਇੰਚ ਕੱਦ ਆ, 60 ਇੰਚ ਕੱਦ ਆ, ਨਕੰਦ ਵਛੇਰੀ ਆ।
ਠੀਕ ਆ ਜੀ। ਠੀਕ ਹੈ ਜੀ।
ਇਹਦਾ ਅਸੀਂ 1.70 ਮੰਗਦੇ ਸੀ, ਅੱਜ ਅਖੀਰਲਾ ਦਿਨ ਕਰਕੇ ਅਸੀਂ 1.5 ਲੱਖ।
ਠੀਕ ਹੈ ਬਈ।
ਹਰੇਕ ਹੀ ਬੰਦਾ ਇਹ ਸੋਚਦਾ ਵੀ ਮੇਰਾ ਮਹਿੰਗਾ ਵਿਕੇ, ਲੈਣ ਵਾਲਾ ਕਹਿੰਦਾ ਮੈਂ ਸਸਤਾ ਲਵਾਂ।
ਹਾਂਜੀ। ਹਾਂਜੀ। ਤੇ ਆਹ ਜੀ?
ਇਹ ਆ ਜੀ ਗੁਰਮੁਖ ਪਿਆਰਿਓ, ਇਹਦੇ ਜਿੱਡਾ ਸੀਨਾ ਨਹੀਂ ਕਿਸੇ ਘੋੜੀ ਦਾ,
ਅੱਛਾ ਜੀ। ਠੀਕ ਆ ਜੀ।
ਇਹਦੇ ਜਿੱਡਾ ਪੁੱਠਾ ਨਹੀਂ।
ਹਾਂਜੀ।
ਇਹ 2.75 ਸਾਲ ਦੀ ਆ।
ਠੀਕ ਆ ਜੀ।
ਹਾਂਜੀ, ਇਹ ਵੀ ਡੋਡਾਂ ਵਾਲੇ ਘੋੜੇ ਦੀ ਬੱਚੀ ਆ।
ਠੀਕ ਹੈ ਜੀ।
ਇਹਦੀ ਕੀਮਤ ਅਸੀਂ 3.25 ਲੱਖ ਰੁਪਏ ਮੰਗਦੇ ਆ, 2.75, 2.75 ਸਾਲ ਦੀ ਇਹ ਹੈਗੀ ਆ।
ਠੀਕ ਹੈ ਜੀ। ਆਪਾਂ ਸੇਲ ਦਾ ਕੰਮ ਘਰੇ ਕਰਦੇ ਹਾਂ?
ਸੇਲ ਦਾ ਕੰਮ ਕਰਦੇ ਆ ਜੀ।
ਨੰਬਰ ਕਿੰਨਾ ਜੀ?
ਸਾਡੇ ਆਪਣਾ ਮੇਵੇ ਉਰਾ ਆਖਰਾ ਨੰਬਰ ਦੇ।
ਨੰਬਰ ਦਿਓ ਜੀ।
ਅੱਛਾ, ਅਸੀਂ ਸੇਲ ਦਾ ਕੰਮ ਕਰਦੇ ਆ ਤੇ ਉੱਥੇ ਵੀ ਸਾਡੇ ਜਾਨਵਰ 5 5 7 7 ਘਰੇ ਰਹਿੰਦਾ।
ਠੀਕ ਹੈ ਜੀ। ਮਾੜਾ ਨੰਬਰ ਦੇ ਦਿਓ ਜੀ ਆਪਦਾ, ਜੇ ਕਿਸੇ ਨੂੰ ਲੋੜ ਪਈ ਤਾਂ ਖਰੀਦ ਸਕਦਾ।
ਉਹ ਨੰਬਰ ਮੇਵੇ ਵਿੱਚ ਇਹਦੇ ਬੋਲਣਾ
ਠੀਕ ਹੈ ਜੀ। ਸੇਲ ਦਾ ਕੰਮ ਆਪਣੇ ਘਰੇ ਵਾਧੂ ਜਾਨਵਰ ਹੁੰਦੇ ਆ?
ਹਾਂਜੀ ਹਾਂਜੀ, ਹੁਣ ਇਹਦੇ ਵਿੱਚੋਂ ਕੁਝ ਲੈ ਜਾਣੇ ਆ ਘਰੇ ਤੇ ਅੱਜ ਦੀ ਦਿਹਾੜੀ ਕੁਛ ਵੇਚਣੇ ਆ।
ਅੱਛਾ ਜੀ। ਠੀਕ ਹੈ ਜੀ। ਬਾਈ, ਆਪਣਾ ਨੰਬਰ ਕਿੰਨਾ ਜੀ? ਖੜ ਜਾਓ, ਕਿੰਨਾ ਜੀ?
98156 50350।
ਹਾਂਜੀ। ਠੀਕ ਆ ਬਾਈ, ਆਪਣੇ ਘਰੇ ਹੋਰ ਵਾਧੂ ਜਾਨਵਰ?
ਹਾਂਜੀ ਹਾਂਜੀ, ਸੇਲ ਦਾ ਕੰਮ ਕਰਦੇ ਆ, ਜਦੋਂ ਮਰਜ਼ੀ ਵੀ ਸਾਡੇ ਕੋਲੇ, ਇਹ ਨਹੀਂ ਵੀ ਕਦੋਂ ਮੰਡੀ, ਹਰੇਕ ਮੰਡੀ ਤੇ ਜਾਂਦੇ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਜੀ। ਹਾਂਜੀ ਦੋਸਤੋ, ਜੇ ਕਿਸੇ ਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਆ। ਠੀਕ ਆ ਜੀ। ਲਓ ਜੀ, ਵੇਖੋ ਜੀ, ਤੁਹਾਨੂੰ ਆਪਾਂ ਸਾਰੇ ਜਾਨਵਰ ਦਿਖਾਤੇ। ਜੇ ਕਿਸੇ ਨੇ ਹੋਰ ਵੀ ਲੈਣਾ ਹੋਵੇ ਤਾਂ ਸਾਰੇ ਬਾਈ ਡਿਲੀਵਰੀ ਕਰ ਦੇਣਗੇ। ਠੀਕ ਹੈ ਜੀ, ਹੋਮ ਡਿਲੀਵਰੀ, ਜੇ ਕਿਸੇ ਨੂੰ ਪਸੰਦ ਆਉਂਦੇ ਆ ਤਾਂ। ਠੀਕ ਹੈ ਜੀ, ਬਹੁਤ ਵਧੀਆ ਜਾਨਵਰ ਆ, ਘਰੇ ਵੀ ਬਾਈਆਂ ਕੋਲੇ ਜਾਨਵਰ ਹੁੰਦੇ ਆ। ਠੀਕ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਜੇ ਫੇਸਬੁੱਕ 'ਤੇ ਵੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਜੇ YouTube 'ਤੇ ਵੇਖਦੇ ਆ ਤਾਂ ਆਪਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰ ਲਿਓ ਜੀ। ਠੀਕ ਹੈ ਜੀ, ਪਲੀਜ਼ ਸਪੋਰਟ ਮੀ। ਚਲੋ ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਨਾਲ ਜੀ।